ਟੱਪਾ ਸੁਣਾ ਦਿਓ ਤੇ।
ਮਾਏ ਨੀ ਮਾਏ ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ ਓ, ਨੀ ਮੈਂ ਦਿਲ ਦਾ ਮਾਸ ਖਵਾਇਆ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਬਿਰਹੋਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦਾ ਸਹਿਤ ਸੰਸਾਰ ਭਾਗ ਨੰਬਰ ਬਾਈ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੇਖਕ ਅਤੇ ਗਾਇਕ ਬਲਵਿੰਦਰ ਸਿੰਘ ਜੀ ਸੇਖੋਂ। ਇਹਨਾਂ ਕੋਲ ਅਸੀਂ ਇਹ ਜਾਣਾਂਗੇ ਭਾਗ ਨੰਬਰ ਬਾਈ ਦੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਸ ਵਧੀਆ ਸ਼ੇਖੋਂ ਸਾਹਿਬ, ਤੁਸੀਂ ਸੁਣਾਓ?
ਹੋਰ ਸੁਣਾਓ ਸੰਧੂ ਸਾਹਿਬ, ਠੀਕ ਹੋ?
ਹਾਂਜੀ।
ਹੋਰ ਕਿੱਦਾਂ ਤੁਹਾਡੇ ਉਧਰ ਮਾਹੌਲ?
ਬਸ ਵਧੀਆ, ਠੀਕ ਹੈ ਸ਼ੇਖੋਂ ਸਾਹਿਬ, ਚੱਲਣ ਡਿਆ ਵਧੀਆ।
ਠੀਕ ਹੈ।
ਚੈਨਲ ਦਾ ਵੀ ਸਾਡਾ ਚੱਲਣ ਦਾ ਡੇ ਬਾਏ ਡੇ ਪ੍ਰਮੋਟ ਹੋ ਰਿਹਾ ਹੈ।
ਕਾਫੀ ਵਧੀਆ ਚੱਲਦਾ।
ਐਪੀਸੋਡ ਚੱਲ ਰਹੇ ਸਾਡੇ ਧਾਰਮਿਕ ਵਿਸ਼ਿਆਂ ਤੇ ਵੀ ਬਾਬਾ ਜੀ ਦੇ।
ਹਾਂ, ਤੁਹਾਡੇ ਬਾਬਾ ਬਲਵਿੰਦਰ ਸਿੰਘ ਜਿਹੜੇ ਭਾਈ ਸਾਹਿਬ, ਉਹ ਉਹਨਾਂ ਦਾ ਵੀ ਵਧੀਆ ਚੱਲਦਾ ਪਿਆ ਧਾਰਮਿਕ।
ਹਾਂਜੀ,
ਹੋਰ ਵੀ।
ਬਿਲਕੁਲ, ਕਿਰਪਾ ਜੀ ਬਾਬਾ ਬੁੱਢਾ ਸਾਹਿਬ ਜੀ ਸੱਚੇ ਪਾਤਸ਼ਾਹ ਦੀ। ਐਪੀਸੋਡ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀ ਸੰਪੂਰਨ ਹੋ ਚੁੱਕਾ ਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਚੱਲ ਰਿਹਾ ਆ।
ਅੱਛਾ। ਹੂੰ।
ਦੋ ਤਿੰਨ ਧਾਰਮਿਕ ਵਿਸ਼ਿਆਂ ਤੇ ਚੱਲ ਰਹੇ ਬਾਬਾ ਬਲਵਿੰਦਰ ਸਿੰਘ ਜੀ ਕੈਰੋਮਿੰਡ ਵਾਲਿਆਂ ਕੋਲ, ਉਹਨਾਂ ਕੋਲ ਹਰ ਵਿਸ਼ੇ ਤੇ ਹਰ ਹਫ਼ਤੇ ਬਾਅਦ ਸਾਨੂੰ ਜਾਣਕਾਰੀ ਦਿੰਦੇ ਨੇ ਗੁਰੂ ਗਿਆਨ ਵਿੱਚ।
ਹੂੰ, ਠੀਕ ਠੀਕ।
ਤੇ ਹੁਣ ਅਸੀਂ ਅੱਜ ਫਿਰ ਤੁਹਾਡੇ ਨਾਲ ਸ਼ਿਵ ਕੁਮਾਰ ਬਟਾਲਵੀ ਦੀ ਵਿਚਾਰ ਚਰਚਾ ਕਰ ਰਹੇ ਹਾਂ ਭਾਗ ਨੰਬਰ ਬਾਈ ਦੇ ਵਿੱਚ।
ਹੂੰ।
ਸਾਨੂੰ ਜਾਣਕਾਰੀ ਦਿਓ।
ਉਹ ਉਹਦੀ ਜਾਣਕਾਰੀ ਇਹ ਹੈ ਕਿ ਜਿਹੜੀ ਅਹ, ਸ਼ਿਵ ਕੁਮਾਰ ਬਟਾਲਵੀ ਦੀ ਇੱਕ ਜਿਹੜੀ ਕਿਤਾਬ ਸੀਗੀ, ਜਿਹੜੀ ਕਿ ਪ੍ਰਥਮ ਸਭ ਤੋਂ ਵਧੀਆ ਜਿਹੜੀ ਅਹ, ਕਾਮਯਾਬ ਹੋਈ ਸਭ ਤੋਂ ਪਹਿਲੀ ਕਿਤਾਬ ਪੀੜਾਂ ਦਾ ਪਰਾਗਾ।
ਹਾਂਜੀ ਹਾਂਜੀ।
ਉਹਦੇ 'ਚ ਇੱਕ ਪ੍ਰਥਮ ਹੀ ਕਵਿਤਾ ਸੀਗਾ ਮਿਰਚਾਂ ਦੇ ਪੱਤਰ।
ਹਮ,
ਠੀਕ ਹੈ, ਉਹਨਾਂ ਦੀ ਬੜੀ ਪਾਪੂਲਰ ਹੋਈ ਸੀ। ਉਸ ਤੋਂ ਬਾਅਦ ਉਹਨਾਂ ਨੇ ਬੜੀਆਂ ਕਿਤਾਬਾਂ ਲਿਖੀਆਂ ਨੇ, ਪਰ ਪਰ ਉਹ ਜਿਹੜੀਆਂ ਪਹਿਲੀ ਕਿਤਾਬ ਸੀ ਉਹਦੇ 'ਚ ਜ਼ਿਆਦਾ ਹੀ ਅਹ, ਸਿਆਣਿਆਂ ਦੀ ਕਹਾਵਤ ਹੈ ਨਾ ਕਿ ਜਦੋਂ ਪਹਿਲਾਂ ਕੋਈ ਦੁੱਖ ਲੱਗਦਾ ਤੇ ਉਦੋਂ ਰੋਣ ਜ਼ਿਆਦਾ ਆਉਂਦਾ, ਫਿਰ ਹੌਲੀ ਹੌਲੀ ਰੋਣ ਘਟਦਾ ਜਾਂਦਾ, ਫਰਕ ਪਈ ਜਾਂਦਾ, ਮਨ ਨੂੰ ਧਰਵਾਸਾ ਹੋਈ ਜਾਂਦਾ, ਹੌਸਲਾ ਮਿਲਦਾ ਜਾਂਦਾ ਵੀ ਰੋਇਆਂ ਤੇ ਕੁਛ ਲੱਭਣਾ ਨਹੀਂ।
ਤੇ ਹਮ, ਸਹੀ। ਹਮ,
ਉਹ ਗੱਲ ਕਿ ਜਿਹੜੀ ਉਹਨਾਂ ਦੀ ਪਹਿਲੀ ਕਿਤਾਬ ਸੀ ਉਹਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਵਿਰਲਾਪ ਦੇ ਹਿਸਾਬ ਨਾਲ ਲਿਖਿਆ ਸੀ ਕਿ ਜਿਵੇਂ ਕਿ ਤਾਜ਼ੀ ਤਾਜ਼ੀ ਲੱਗੀ,
ਹਮ,
ਫਿਰ ਜਿਉਂ-ਜਿਉਂ ਵਕਤ ਬੀਤਦਾ ਗਿਆ ਤੇ ਵੈਸੇ ਲਿਖਿਆ ਤਾਂ ਉਹਨਾਂ ਨੇ ਸਾਰਾ ਕੁਛ ਹੀ ਵਧੀਆ, ਬੇਮਿਸਾਲ ਲਿਖਿਆ, ਪਰ ਦੁੱਖ ਲੱਗਦਾ, ਮੈਂ ਕੱਲ੍ਹ ਹੀ ਪੜ੍ਹਦਾ ਪਿਆ ਸੀ ਉਹਨਾਂ ਦਾ, ਕਿਤੇ ਹੋਰ ਥਾਂ ਤੋਂ ਚੈਪਟਰ ਇੱਕ ਮੈਨੂੰ ਮਿਲਿਆ ਸੀ, ਉਹ ਪੜ੍ਹਦਾ ਪਿਆ ਕਿ ਉਹ ਉੱਥੇ ਉਹ ਸ਼ਾਇਰ ਨੇ ਲਿਖਿਆ ਸੀ ਉਹਨਾਂ ਦੇ ਪ੍ਰਤੀ ਕਿ ਸ਼ਿਵ ਨੂੰ ਸੁਣਨ ਵਾਸਤੇ ਜਾਂ ਉਹਦੇ ਅੰਦਰਲੀਆਂ ਭਾਵਨਾ ਵਾਸਤੇ ਲੋਕ ਉਹਨੂੰ ਰੋਕਦੇ ਨਹੀਂ ਸੀ ਕਿ ਸ਼ਰਾਬ ਨਾ।
ਬਿਲਕੁਲ। ਅੱਛਾ।
ਬੜੀ ਦੁਖਦਾਈ ਗੱਲ ਪੜ੍ਹੀ ਮੈਂ ਜਿਹੜੇ ਉਹਨਾਂ ਦੇ ਸਾਥੀ, ਉਹਨੂੰ ਇਹ ਨਹੀਂ ਕਹਿੰਦੇ ਵੀ ਤੂੰ ਸ਼ਰਾਬ ਨਾ ਪੀ, ਇਹ ਹਾਨੀਕਾਰਕ, ਜਿਵੇਂ ਤੁਹਾਨੂੰ ਮੈਂ ਕਹੂੰਗਾ ਕਿ ਆਹ ਚੀਜ਼ ਨਾ ਖਾਓ ਤੁਸੀਂ ਹਾਨੀਕਾਰਕ।
ਅੱਛਾ। ਬਿਲਕੁਲ।
ਕਹਿੰਦੇ ਉਹਨੂੰ ਲੋਕੀ ਜਾਣ ਕੇ ਜ਼ਿਆਦਾ ਪਿਆਉਂਦੇ ਸੀ, ਜ਼ਿਆਦਾ ਪਿਆ ਕੇ ਤੇ ਫਿਰ ਉਹਦੇ ਕੋਲੋਂ ਨਾ ਮਤਲਬ ਕਿ ਉਹਦਾ ਅੰਤ ਦੇਖਦੇ ਸੀ ਪਿਆਉਣ ਤੋਂ ਬਾਅਦ ਵੀ ਉਹਦੀਆਂ ਦਿਲ ਦੀਆਂ ਭਾਵਨਾਵਾਂ, ਗਹਿਰਾਈਆਂ ਅੰਦਰਲੀਆਂ। ਜਿੱਦਾਂ ਨਹੀਂ ਇੱਥੇ ਵੀ ਹੁਣ ਵੀ ਲੋਕ ਸ਼ਰਾਬ ਪਿਆ ਕੇ ਤੇ ਕਿਸੇ ਬੰਦੇ ਕੋਲ ਕੋਈ ਗੱਲ ਪੁੱਛਣੀ ਹੁੰਦੀ ਹੈ ਤੇ ਉਹਨੂੰ ਜ਼ਿਆਦਾ ਪਿਆਉਂਦੇ ਵੀ ਇਹ ਸ਼ਰਾਬ ਪੀ ਕੇ ਤੇ ਕਲੀਅਰ ਦੱਸ ਦੂਗਾ ਕੀ ਹੋਇਆ, ਕਿੱਦਾਂ ਹੋਇਆ, ਮੈਂ ਕੀ ਕੀਤਾ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ। ਕੀ ਸੱਚਾਈ ਬੋਲੂਗਾ।
ਉਹ ਕਹਿੰਦੇ ਕਿ ਉਹਨੂੰ ਮਾਰਨ ਵਿੱਚ ਜ਼ਿਆਦਾ ਲੋਕਾਂ ਦਾ ਹੱਥ, ਮਤਲਬ ਕਿ ਉਹਦਾ ਘੱਟ ਆਪਣਾ।
ਅੱਛਾ।
ਜਦੋਂ ਇੱਕ ਬੰਦੇ ਨੇ ਦੋ ਪੈਗ ਪੀਤੇ, ਮੈਂ ਇੱਥੇ ਵੀ ਵੇਖਿਆ ਕਈ ਵਾਰੀ ਕਈ ਮਹਿਫਲਾਂ ਦੇ ਵਿੱਚ ਕਿਸੇ ਬੰਦੇ ਨੂੰ ਜਦੋਂ ਸੁੱਟਦੇ ਆ ਤੇ ਉਹਨੂੰ ਜ਼ਿਆਦਾ ਪਿਲਾਈ ਜਾਂਦੇ ਆ ਤੇ ਉਹ ਡਿੱਗ ਪੈਂਦਾ ਤੇ ਬਾਅਦ ਚ ਉਹਦਾ ਜਲੂਸ ਕੱਢਦੇ ਆ।
ਹੂੰ।
ਉਸੇ ਤਰ੍ਹਾਂ ਹੀ ਉਹਦੇ ਨਾਲ ਬਹੁਤ ਲੋਕਾਂ ਨੇ ਜ਼ਿਆਦਤੀ ਕੀਤੀ ਆ। ਐਵੇਂ ਆਪਾਂ ਕਹਿੰਦੇ ਤੇ ਜਾਂਦੇ ਹਾਂ, ਸਾਰੀ ਦੁਨੀਆ ਕਹਿੰਦੀ ਕਿ ਸ਼ਿਵ ਬਹੁਤ ਪੀਂਦਾ ਸੀ ਜਾਂ ਕਰਦਾ ਸੀ। ਚਲੋ ਜੇ ਪੀਂਦਾ ਵੀ ਸੀ ਤੇ ਉਹਨੂੰ ਸਮਝਾਉਣ ਵਾਲੇ ਵੀ ਤੇ ਸੱਜਣ ਬੜੇ ਸੀ ਉਹਦੇ, ਪਰ ਸਮਝਾਇਆ ਕਿਉਂ ਨਹੀਂ ਕਿਸੇ?
ਹੂੰ। ਬਿਲਕੁਲ।
ਸਾਰੇ ਲੋਕੀ ਉਹਨੂੰ ਪਿਆਉਣ ਵਾਲੇ ਜ਼ਿਆਦਾ ਸੀ। ਹਾਂ, ਸਮਝਾਉਣ ਵਾਲੇ ਵਿੱਚ ਬੰਦੇ ਹੈਗੇ ਸੀ ਵਧੀਆ, ਜਿਹੜੇ ਰਾਈਟਰ ਸੀ ਜਾਂ ਉਹਦੇ ਸੱਜਣ ਹੈਗੇ ਕੁਝ ਚੰਦ ਬੰਦੇ, ਬਾਕੀ ਤੇ ਤਮਾਸ਼ੇ ਵਾਲੇ ਸੀ ਲੋਕ।
ਹੂੰ, ਸੇਖੋਂ ਸਾਹਿਬ, ਕੀ ਪਿਆ ਕੇ ਉਹਨੂੰ ਉਹਦੇ ਕੋਲ ਕੁਛ ਗਜ਼ਲਾਂ ਸੁਣਦੇ ਕਿ ਕੀ ਵੈਸੇ ਹੀ?
ਗਜ਼ਲਾਂ ਸੁਣਦੇ ਸੀ, ਹੋਰ ਉਹਦੇ ਕੋਲ ਕੀ ਸੁਣਨਾ ਸੀਗਾ। ਬਾਕੀ ਕੁਛ ਅੰਦਰੂਨੀ ਗੱਲਾਂ ਹੁੰਦੀਆਂ ਨੇ, ਜਾਣੀ ਕਿ ਤੁਹਾਡੇ ਬਾਰੇ ਪੁੱਛਣਾ ਹੋਵੇ ਕੁਛ ਜਾਂ ਕਿਸੇ ਹੋਰ ਬਾਰੇ ਪੁੱਛਣਾ ਹੋਵੇ, ਕੁਛ ਅੰਦਰਲੀ ਗੱਲ ਕਢਾਉਣੀ ਹੋਵੇ ਕਿਸੇ ਕੋਲੋਂ, ਉਹ ਸਮੇਂ ਦੇ ਉਸ ਸਮੇਂ ਦੀ ਗੱਲ ਉਹਨਾਂ ਦੇ ਮੁਤਾਬਕ ਹੋਊਗੀ, ਜੋ ਵੀ ਜੋ ਵੀ ਆਪਾਂ ਕੀ ਕਹਿ ਸਕਦੇ ਹਾਂ।
ਹੂੰ। ਹੂੰ।
ਤੇ ਉਹ ਇਨਸਾਨ ਇੱਦਾਂ ਹੀ ਚਲੇ ਗਿਆ ਦੁਨੀਆ ਤੋਂ, ਦੁੱਖ ਬੜਾ ਲੱਗਦਾ ਉੱਦਾਂ ਵੀ ਇਹੋ ਜਿਹੇ ਬੰਦੇ ਜਾਣੇ ਨਹੀਂ ਚਾਹੀਦੇ, ਇੰਨੇ ਵਧੀਆ ਸ਼ਾਇਰ। ਤੇ ਚਲੋ ਸ਼ਾਇਰ ਤਾਂ ਇੱਕ ਬੰਨੇ ਰਹਿ ਗਿਆ, ਦੁਨੀਆਂਦਾਰੀ ਦੇ ਵਿੱਚ ਇਹ ਹੈ ਕਿ ਛੋਟੇ ਛੋਟੇ ਬੱਚੇ ਉਹਦੇ ਤੇ ਆਪਣੀ ਮਾਤਾ ਪਿਤਾ ਭੈਣ ਭਰਾ ਸਾਰੇ ਨੂੰ ਛੱਡ ਕੇ ਆਪਣੀ ਘਰਵਾਲੀ ਨੂੰ ਜਵਾਨ ਅਵਸਥਾ ਦੇ ਵਿੱਚ ਉਹ ਚਲ ਗਿਆ, ਬੱਚੇ ਉਹਦੇ ਬਹੁਤ ਛੋਟੇ ਜਦੋਂ। ਤੇ ਇਹ ਬੜੀਆਂ ਵੱਡੀਆਂ ਗੱਲਾਂ ਨੇ ਥੋੜ੍ਹੇ ਲੋਕ ਲੋਕਾਂ ਬਾਰੇ।
ਕੋਈ ਨਹੀਂ ਸਰ, ਬਿਲਕੁਲ ਜੀ। ਸੇਖੋਂ ਸਾਹਿਬ, ਪੀੜਾਂ ਦੇ ਪਰਾਗਾਂ ਵੀ ਜਿਹੜੀ ਕਿਤਾਬ 'ਚ ਲਿਖੀ ਹੋਈ ਕਵਿਤਾ ਆ ਮਿਰਚ, ਹਨਾ, ਉਹ ਕੀ ਹੈ, ਉਹਦੇ ਵਿੱਚ ਕੀ ਲਿਖਿਆ ਹੋਇਆ ਵਿੱਚ?
ਹਾਂ, ਮਿਰਚਾਂ ਮਿਰਚਾਂ ਦੇ ਪੱਤਰ। ਹਮ। ਉਹਦੇ ਵਿੱਚ ਮੈਂ ਉਹਦੇ 'ਚ ਚੰਦ ਵਿੱਚੋਂ ਕੱਢ ਕੇ ਲਿਖੀਆਂ ਸੀਗੀਆਂ, ਸਤਰਾਂ ਲਿਖੀਆਂ ਸੀ ਉਹਦੀਆਂ ਕਿ ਮੈਂ ਤੁਹਾਨੂੰ ਸੁਣਾ ਸਕਾਂ ਤੇ ਉਹਦੀ ਬਾਰੇ ਦੱਸ ਸਕਾਂ ਵੀ ਉਹ ਕੀ ਲਿਖਿਆ ਸੀ ਉਹਨਾਂ ਨੇ।
ਉਹਨਾਂ ਲਿਖਿਆ ਸੀ, ਪੁੰਨਿਆਂ ਦੇ ਚੰਨ ਨੂੰ ਕੋਈ ਮੱਸਿਆ ਕੀਕਣ ਅਰਗ ਚੜਾਵੇ, ਕਿਉਂ ਕੋਈ ਡਾਚੀ ਸਾਗਰ ਖਾਤਰ ਮਾਰੂ ਥਲ ਵੱਲ ਜਾਵੇ। ਉਹ ਕਹਿੰਦਾ ਕਿ ਜਿਹੜੀ ਪੁੰਨਿਆਂ ਦੇ ਚੰਨ ਨੂੰ ਮੱਸਿਆ ਕਿਉਂ ਅਰਘ ਚੜਾਊ, ਉਹਨੂੰ ਕੀ ਲੋੜ ਪਈ?
ਬਿਲਕੁਲ।
ਫਿਰ ਕਹਿੰਦਾ ਵੀ ਕੋਈ ਕਿਉਂ ਕੋਈ ਡਾਚੀ ਸਾਗਰ ਖਾਤਰ ਮਾਰੂ ਥਲ ਵੱਲ ਜਾਏ। ਕਹਿੰਦਾ ਵੀ ਕੋਈ ਡਾਚੀ ਜਿਹੜੀ ਆ ਉਹ ਮਾਰੂ ਥਲ ਵੱਲ ਕਿਉਂ ਜਾਂਦੀ ਹੈ, ਜਿੱਦਾਂ ਕਿ ਉਹ ਡਾਚੀ ਵਾਲਿਆ ਮੋਰ ਮਾਰ, ਤੁਸੀਂ ਉਹਨੇ ਲਿਖਿਆ ਸੀਗਾ ਸੱਸੀ ਪੁੰਨੂ ਤੇ ਗੱਲ ਗੱਲ ਕਿਉਂਕਿ ਜਿਹੜੇ ਪਿਆਰ ਦੇ ਪੁਜਾਰੀ ਹੁੰਦੇ ਉਹ ਪਿਆਰ ਢੂੰਡ ਢੂੰਡ ਕੇ ਲੱਭਦੇ ਆ ਕਿ ਉੱਥੇ ਕੀ ਹੋਇਆ, ਉੱਥੇ ਕੀ ਹੋਇਆ, ਉੱਥੇ ਕੀ ਹੋਇਆ, ਹਨਾ।
ਹਾਂ, ਬਿਲਕੁਲ। ਹਾਂ, ਬਿਲਕੁਲ।
ਫਿਰ ਉਹਨੇ ਲਿਖਿਆ, ਪੀੜਾਂ ਦੇ ਤਰਕੋਨੇ ਖਾ ਖਾ ਹੋ ਗਏ ਗੀਤ ਕੁਸੈਲੇ। ਕਹਿੰਦੇ ਕਿ ਪੀੜਾਂ ਇੰਨੀਆਂ ਆਈਆਂ ਮੇਰੇ ਅੰਦਰ, ਜਿਹੜੇ ਮੇਰੇ ਗੀਤ ਸੀ ਨਾ ਉਹ ਕਸੈਲੇ ਹੋ ਗਏ, ਯਾਨੀ ਕਿ ਜਿੱਦਾਂ ਉਹਨਾਂ ਵਿੱਚ ਸਾਰਾ ਵਰਲਾਪ ਹੀ ਆ ਗਿਆ, ਚੰਗੀ ਗੱਲ ਰਹੀ ਨਹੀਂ ਕੋਈ, ਹੈ ਨਾ, ਮਤਲਬ ਦੁੱਖਾਂ ਦੀ ਗੱਲ ਹੋ ਗਈ, ਕਸੈਲੇ ਹੋ ਗਏ ਜਿਹੜੇ ਕਿ ਮੈਨੂੰ ਆਪ ਖੁਦ ਨੂੰ ਨਹੀਂ ਚੰਗੇ ਲੱਗਦੇ, ਵਿਰਾਗ ਆ ਗਿਆ।
ਵਿਰਾਗ ਆ ਗਿਆ।
ਉਹਨੇ ਇੱਕ ਵਾਰੀ ਇੱਕ ਇੱਕ ਥਾਂ ਤੇ ਵੀ ਲਿਖਿਆ ਹੈ ਕਿ ਮੈਨੂੰ ਗੀਤ ਆਪਣੇ ਵੀ ਨਹੀਂ ਕਈ ਵਾਰੀ ਚੰਗੇ ਲੱਗਦੇ, ਇਹ ਵੀ ਲਿਖਿਆ ਸੀ ਉਹਨੇ ਕਿ ਮੈਨੂੰ ਆਪਣੇ ਗੀਤ ਵੀ ਨਹੀਂ ਚੰਗੇ ਲੱਗਦੇ। ਤੇ ਫਿਰ ਲਿਖਿਆ ਕਿ ਵਿੱਚ ਨੜੋਏ ਬੈਠੀ ਜਿੰਦੂ ਕੀਕਣ ਸੋਹਲੇ ਗਾਵੇ। ਕਹਿੰਦੇ ਵੀ ਜਿਹੜੀ ਜਿੰਦ ਵਾ ਉਹ ਜੇ ਕਿਤੇ ਬੜੀ ਬੰਨੀ ਹੋਈ ਆ, ਘੁੱਟ ਘੁੱਟ ਕੇ ਉਹਨੂੰ ਨਿਦੜਿਆ ਪਿਆ ਵਾ, ਤੇ ਉਹ ਸੋਹਲੇ ਕਿੱਦਾਂ ਗਾ ਸਕਦੀ ਹੈ, ਗੀਤ ਕਿਵੇਂ ਗਾ ਸਕਦੀ ਹੈ? ਵੀ ਉਹ ਉਹਦੇ ਤੇ ਕਹਿੰਦਾ ਭਾ ਵੀ ਮੈਂ ਸੋਹਲੇ ਥੋੜ੍ਹੇ ਗਾ ਸਕਦਾ, ਵਧੀਆ ਨਹੀਂ ਲਿਖ ਸਕਦਾ ਮੈਂ, ਮੈਂ ਤੇ ਉਹ ਵਰਲਾਪ ਹੀ ਲਿਖ ਸਕਦਾ, ਹਨਾ।
ਬਿਲਕੁਲ ਬਿਲਕੁਲ।
ਫਿਰ ਕਹਿੰਦਾ, ਇੱਕ ਚੂਲੀ ਵੀ ਪਾ ਨਾ ਸਕੀ, ਇੱਕ ਚੂਲੀ ਵੀ ਪੀ ਨਾ ਸਕੀ, ਪਿਆਰ ਦੇ ਨਿਤਰੇ ਪਾਣੀ। ਵੇਂਦਿਆਂ ਸਾਰ ਪਏ ਵਿੱਚ ਪੂਰੇ, ਜਾਂ ਮੈਂ ਹੋਠ ਸੁਹਾਵੇ। ਕਹਿੰਦੇ ਕਿ ਇੱਕ ਪਿਆਰ ਦੀ ਚੂਲੀ ਵੀ ਪੀ ਨਾ ਸਕੀ, ਪਿਆਰ ਦੇ ਨਿਤਰੇ ਪਾਣੀ, ਯਾਨੀ ਕਿ ਪਿਆਰ ਦਾ ਜਿੰਨਾ ਵੀ ਵਗਦਾ ਪਿਆ ਸੀ ਦਰਿਆ, ਤੇ ਮੈਂ ਇੱਕ ਚੂੜੀ ਵੀ ਪਾਣੀ ਦੀ ਪੀਤੀ ਨਹੀਂ। ਤੇ ਜਦ ਵਹਿੰਦਿਆਂ ਸਾਰ ਪਏ ਵਿੱਚ ਪੂਰੇ, ਪੂਰਾ ਮਤਲਬ ਤੁਸੀਂ ਜ਼ਿਮੀਂਦਾਰ ਆ, ਤੁਹਾਨੂੰ ਪਤਾ ਨਾ ਜਦੋਂ ਇੱਕ ਪੂਰਾ ਪੈ ਜਾਂਦਾ ਤੇ ਖਾਲ ਚੋਂ ਸਾਰਾ ਪਾਣੀ ਨਿਕਲ ਜਾਂਦਾ ਹੈ ਨਾ।
ਹਾਂਜੀ। ਹਾਂ, ਹਾਂਜੀ।
ਤੇ ਉਹ ਕਹਿੰਦਾ ਕਿ ਜਦ ਵਹਿੰਦ ਮਤਲਬ ਕਿ ਵਹਿੰਦਿਆਂ ਸਾਰ ਪਏ ਵਿੱਚ ਪੂਰੇ, ਜਦ ਮੈਂ ਹੋਠ ਸੁਹਾਏ, ਜਦ ਮੈਂ ਪੀਣ ਲੱਗਾ ਚੁਲੀ ਕੀਤੀ, ਤੇ ਸਾਰਾ ਪਾਣੀ ਰੁੜ ਗਿਆ।
ਬਿਲਕੁਲ।
ਇਹ ਉਹਦੀਆਂ ਅਸਲੀਅਤ ਗੱਲਾਂ, ਯਾਨੀ ਕਿ ਮਤਲਬ ਜਿੱਦਾਂ ਵੀ ਉਹਨੇ ਲਿਖਿਆ, ਮੈਂ ਕਹਿ ਸਕਦਾ ਹਾਂ
ਹਾਂ, ਹਕੀਕਤ ਹੈ ਸਭ।
ਹਕੀਕਤ ਹੈ ਉਹਦੀ ਵੀ ਜਿਵੇਂ ਜਿਵੇਂ ਉਹਦੇ ਨਾਲ ਹੋਇਆ ਹੋਵੇ ਉਵੇਂ ਲਿਖਿਆ। ਤੇ ਇਹ ਤੇ ਵੈਸੇ ਸਾਰਿਆਂ ਨਾਲ ਹੀ ਹੋਇਆ ਏਦਾਂ ਕਿ ਜਿਹੜਾ ਵੀ ਕੋਈ ਇਸ਼ਕ ਕਰਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਰਦਾ ਜਾਂ ਪੁਰਾਣੇ ਕਰਦੇ ਜਾਂ ਹੁਣ ਕਰਦੇ, ਚਲੋ ਅਸੀਂ ਤੇ ਕੀਤਾ ਨਹੀਂ, ਅਸੀਂ ਤੇ ਇਹ ਗੱਲ ਕਰ ਨਹੀਂ ਸਕਦੇ, ਪਰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪਤਾ ਹੋਊਗਾ ਨਾ।
ਹਾਂ, ਬਿਲਕੁਲ ਜੀ। ਸੇਖੋਂ ਸਾਹਿਬ, ਚਲੋ ਇਹ ਗੱਲਾਂ ਨੌਜਵਾਨ ਪੀੜ੍ਹੀ ਤੇ ਜਵਾਨੀ ਸਭ ਤੇ ਆਈ ਹੈ ਨਾ,
ਹਾਂ,
ਸਭ ਨੇ ਹੰਢਾਈ ਵੀ ਹੈਗੀ ਹੈ ਤਕਰੀਬਨ, ਕੋਈ ਨਹੀਂ ਕਹਿ ਸਕਦਾ ਵੀ ਮੈਂ ਹੰਢਾਈ ਨਹੀਂ ਗੀ, ਪਰ ਉਹ ਬੰਦੇ ਨੇ ਕਿਤਾਬੀ ਲਿਖ ਦਿੱਤੀ ਹੈ ਨਾ,
ਹੂੰ ਕਿਤਾਬੀ ਲਿਖ ਸਾਰੀ ਸਾਰੀ ਲਿਖ ਨਹੀਂ ਨਾ ਸਕਦਾ ਕੋਈ।
ਜੋ ਕੁਛ। ਹਾਂ,
ਇਹ ਇੱਕ ਗੱਲ ਹੋਰ ਵੀ ਮੈਂ ਮੰਨਦਾ ਕਿ ਜਿੰਨਾ ਸ਼ਿਵ ਨਾਲ ਹੋਇਆ ਉਦੋਂ ਜ਼ਿਆਦਾ ਹੋਰ ਲੋਕਾਂ ਨਾਲ ਵੀ ਬੜਾ ਹੋਇਆ ਇਸ਼ਕ ਦੇ ਪ੍ਰਤੀ। ਮੈਂ ਪਿੱਛੇ ਜਿਹੇ ਇੱਕ ਵੇਖਿਆ ਸੀ ਕਿ ਕੋਈ ਕਿਸੇ ਨਾਲ ਇੰਨਾ ਬੇਅਥਾਹ ਕਰਦੇ ਆ ਕਿ ਜਿੰਦ ਜਾਨ ਆਪਣੀ ਖੁਦ ਹੀ ਵਾਰ ਦਿੰਦੇ।
ਪਰ ਉਹ ਲਿਖ ਨਹੀਂ ਸਕਦਾ।
ਉਹ ਸ਼ਿਵ ਤੋਂ ਵੀ ਗਾਂਹ ਦੀਆਂ ਗੱਲਾਂ, ਪਰ ਕੀ ਹੈ ਕਿ ਕੁਛ ਗੱਲਾਂ ਨੇ ਉਹ ਬਿਆਨ ਹੋ ਗਈਆਂ, ਉਹ ਲਿਖੀਆਂ ਗਈਆਂ, ਕੁਛ ਨਾਲੇ ਲੈ ਕੇ ਚਲੇ ਗਏ, ਕੁਛ ਬਿਆਨ ਕਰਕੇ ਹਨਾ।
ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਉਹ ਜਿਹੜੇ ਬਿਆਨ ਕਰ ਗਏ ਉਹ ਤੇ ਜੀਂਦੇ ਰਹਿ ਗਏ, ਤੇ ਜਿਹੜੇ ਬਿਆਨ ਨਹੀਂ ਕਰਕੇ ਗਏ ਉਹ ਮਰ ਗਏ। ਹੁਣ ਉਹ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਕਿ ਚਲੋ ਜੇ ਆਸ਼ਕੀ ਮਸ਼ੂਕੀ ਦੀ ਗੱਲ ਕਰੀਏ ਤੇ ਉਹਦੇ ਉਹਦੇ ਮੁਤਾਬਕ ਸ਼ਿਵ ਕੁਮਾਰ ਅਮਰ ਹੈ ਹਨਾ।
ਬਿਲਕੁਲ।
ਤੇ ਜੇ ਉਹਨੇ ਨਾ ਲਿਖਿਆ ਹੁੰਦਾ ਤੇ ਉਹ ਗਵਾਚਾ ਹੋਣਾ ਸੀ ਬੜੇ ਚਿਰ ਦਾ। ਉਹ ਜੇ ਕਈ ਆਸ਼ਕ ਆਏ ਕਈ ਗਏ,
ਹਾਂ, ਬਿਲਕੁਲ। ਕਈ ਆਏ ਤੇ ਕਈ ਗਏ, ਸਹੀ ਗੱਲ।
ਉਹ ਉਹ ਉਹਦੀ ਆਸ਼ਕੀ ਉਹਨਾਂ 'ਚ ਸੈੱਟ ਹੋ ਗਈ, ਜਿਹੜੇ ਹੀਰ ਹੀਰ ਦੇ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਇਹ ਉਹਨਾਂ ਵਿੱਚ ਇਹਦਾ ਲਿਖਣੀ ਹੋ ਗਈ, ਇਹ ਗਿਣਿਆ ਗਿਆ, ਯਾਨੀ ਕਿ ਉਹਨਾਂ 'ਚ ਇਹ ਇੱਕ ਇੱਕੀਵੀਂ ਸਦਵੀ ਦਾ ਇੱਕ ਮਤਲਬ ਆਸ਼ਿਕ ਬਣਿਆ ਗਿਆ।
ਹੂੰ, ਬਿਲਕੁਲ। ਜ਼ਿਕਰ ਆਉਂਦਾ ਜੀ ਉਹਨਾਂ। ਸੇਖੋਂ ਸਾਹਿਬ, ਜਿਹੜਾ ਤੁਸੀਂ ਹੁਣ ਗਜ਼ਲ ਸੁਣਾਈ ਆ ਪੀੜਾਂ ਦੇ ਪਰਾਗੇ ਦੇ ਵਿੱਚੋਂ, ਹਨਾ, ਮਿਰਚਾਂ ਦੇ ਕੀ ਜੀ?
ਮਿਰਚਾਂ ਦੇ ਪੱਥਰ,
ਮਿਰਚਾਂ ਦੇ ਪੱਤਰ, ਹਨਾ। ਇਹਦੀ ਤਰਜ਼ ਇਸ ਤਰ੍ਹਾਂ ਲੱਗਦਾ ਹੈ ਜਿੱਦਾਂ ਇੱਕ ਤੁਸੀਂ ਪਹਿਲਾਂ ਗਜ਼ਲ ਕੋਈ ਸੁਣੀ ਸੁਣਾਈ ਹੋਵੇ, ਜਿੱਦਾਂ ਕਿ ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ,
ਉਹ ਉਹਦੀ ਕੰਪੋਜੀਸ਼ਨ ਹੋਈ,
ਉਸੇ ਹਨਾ,
ਕਿਉਂਕਿ ਆਪਾਂ ਨੇ ਵੇਖਣੀ ਹੁੰਦੀ ਵੀ ਜਿਹੜੇ ਗੀਤ ਨੂੰ ਕਿਹੜੀ ਕੰਪੋਜੀਸ਼ਨ ਵਧੀਆ ਲੱਗਦੀ, ਫਿਰ ਆਪਾਂ ਉਹੀ ਫਿੱਟ ਕਰਦੇ।
ਉਹ ਫਿੱਟ ਕਰ ਦਿੱਤੀ ਹਨਾ। ਤੇ ਜਾਂਦਿਆਂ ਜਾਂਦਿਆਂ ਸਰੋਤਿਆਂ ਨੂੰ ਸਿਰਫ ਦੋ ਸ਼ਬਦ ਉਹਦੇ ਵੀ ਸੁਣਾ ਦਿਓ ਸਾਨੂੰ ਤੁਸੀਂ।
ਕਿਹਦੇ?
ਬਿਲਕੁਲ, ਜਿਹੜੀ ਆ ਗਜ਼ਲ ਤੇ ਬੋਲਣ ਦੇ ਆ ਮੈਂ ਤੁਹਾਨੂੰ, ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਸੁਣਾ ਦਿਓ ਤੇ ਇਜਾਜ਼ਤ।
ਮਾਏ ਨੀ ਮਾਏ ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ ਓ, ਨੀ ਮੈਂ ਦਿਲ ਦਾ ਮਾਸ ਖਵਾਇਆ।
ਮਾਏ ਨੀ ਮਾਏ, ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ।
ਬਹੁਤ ਵਧੀਆ ਸੇਖੋਂ ਸਾਹਿਬ, ਅਗਲੇ ਹਫਤੇ ਫਿਰ ਮਿਲਾਂਗੇ ਭਾਗ ਨੰਬਰ ਤੇਈ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।